ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਦੇ ਵਿੱਚ ਸੂਟ। ਇਹ ਰਹੇਗਾ ਜੀ ਸ਼ਿਮਰ ਦੇ ਵਿੱਚ ਇਹਦਾ ਫੈਬਰਿਕ। ਇਹ ਦੇਖੋ, ਇਹ ਰਹੇਗਾ ਜੀ ਸ਼ਰਟ। ਇਹ ਦੇਖੋ ਤੁਸੀਂ ਕਿੰਨਾ ਪਿਆਰਾ ਪ੍ਰਿੰਟ ਹੈਗਾ ਆ ਔਰ ਪਿਓਰ ਸ਼ਿਮਰ ਦੇ ਵਿੱਚ ਸੂਟ ਹੈ ਔਰ ਸ਼ਿਮਰ ਦੇ ਵਿੱਚ ਹੀ ਇਹਦੀ ਜਿਹੜੀ ਹੈ ਬਾਟਮ ਰਹੇਗੀ। ਇਹ ਦੇਖੋ, ਡਿਜ਼ਾਈਨ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਪੂਰਾ ਥ੍ਰੈਡ ਵਰਕ ਕੀਤਾ ਹੋਇਆ ਹੈ, ਗੋਲਡਨ ਵਰਕ। ਇਹ ਦੇਖੋ, ਔਰ ਨਾਲ ਜਿਹੜਾ ਦੁਪੱਟਾ ਹੈ ਉਹ ਵੀ ਫੁੱਲ ਸਰਦਾਰੀ ਦੁਪੱਟਾ ਰਹੇਗਾ। ਔਰ ਇਹਦੇ ਵੀ ਦੇਖੋ ਬਹੁਤ ਹੀ ਪਿਆਰਾ ਜਿਹੜਾ ਹੈਗਾ ਆ ਕਟ ਵਰਕ ਕੀਤਾ ਹੋਇਆ ਹੈ ਸਾਈਡਾਂ ਤੇ ਦੁਪੱਟੇ ਤੇ। ਔਰ ਦੁਪੱਟੇ ਦੀ ਜਿਹੜੀ ਲੈਂਥ ਹੈ ਪੂਰੀ ਪ੍ਰੋਪਰ ਹੈ। ਔਰ ਇਹ ਦੇਖੋ ਵਿੱਚ ਜਿਹੜਾ ਹੈਗਾ ਆ ਥ੍ਰੈਡ ਵਰਕ ਵੀ ਕੀਤਾ ਹੋਇਆ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ ਇਹ ਪੂਰਾ ਸੂਟ। ਔਰ ਸੂਟ ਦਾ ਜਿਹੜਾ ਹੈਗਾ ਫੈਬਰਿਕ ਪੂਰਾ ਆਲ ਓਵਰ 5 ਮੀਟਰ ਆਏਗਾ ਸ਼ਿਮਰ ਦੇ ਵਿੱਚ। ਔਰ ਜਿਹੜਾ ਦੁਪੱਟਾ ਹੈ ਉਹ ਵੀ ਜੀ ਪਿਓਰ ਸ਼ਿਮਰ ਦਾ ਹੀ ਹੈ ਨਾਲ। ਇਹ ਦੇਖੋ, ਇਹਦੇ ਵਿੱਚ ਹੀ ਨਾਲ ਤੁਹਾਨੂੰ ਅਸੀਂ ਦਿਖਾਵਾਂਗੇ ਜੀ। ਇਹ ਦੇਖੋ, ਫਰੋਜੀ ਸ਼ੇਡ ਦੇ ਵਿੱਚ ਸੂਟ। ਇਹ ਦੇਖੋ, ਘੇਰੇ ਦੇ ਉੱਪਰ ਦੇਖੋ ਤੁਸੀਂ ਬਹੁਤ ਹੀ ਪਿਆਰਾ ਜਿਹੜਾ ਹੈਗਾ ਆ ਡਿਜ਼ਾਈਨ ਹੈ। ਔਰ ਇਹਦੇ ਨਾਲ ਹੈ ਇੱਕ ਕਲਰ ਹੈ ਜੀ ਸੀ ਗ੍ਰੀਨ। ਇਹ ਦੇਖੋ, ਇਹ ਸੂਟ ਜੀ ਸ਼ਿਮਰ ਦੇ ਵਿੱਚ ਰਹਿਣਗੇ। ਇਹ ਸੂਟ ਜੀ ਤੁਹਾਨੂੰ ਸਾਡੇ ਤੋਂ 700 ਦੇ ਵਿੱਚ ਮਿਲਣਗੇ। ਕਰਵਾ ਚੌਥ ਦੇ ਉੱਪਰ ਅਸੀਂ ਡਿਸਕਾਊਂਟ ਲਾਇਆ ਹੋਇਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਵੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।